ਹਾਂ,
ਉਸਦੇ ਸਗੇ ਭਰਾ, ਜਿਸ ਦਾ ਨਾਮ ਹਰਭਜਨ ਸਿੰਘ ਸੀਗਾ, ਅ, ਜਿਸ ਦੀ ਉਮਰ ਅ, ਤਕਰੀਬਨ ਪੰਤਾਲੀ ਸਾਲ ਸੀਗੀ, ਉਸ ਦਾ ਅ, ਉਸਦੇ ਸਗੇ ਭਰਾ ਨੇ ਆਪਣੇ ਲਾਇਸੈਂਸੀ ਵੈਪਨ ਦੇ ਨਾਲ ਮਰਡਰ ਕਰ ਦਿੱਤਾ ਸੀਗਾ। ਅ, ਇਸ ਕੇਸ ਦੇ ਅ, ਦਾ ਪਿਛੋਕੜ ਇਸ ਤਰੀਕੇ ਸੀਗਾ ਕਿ ਇਹ ਜਿਹੜੇ ਦੋ ਭਰਾ ਸੀਗੇ, ਇਹਨਾਂ ਦਾ ਜ਼ਮੀਨ ਦਾ ਇੱਕ ਵੱਟ ਨੂੰ ਲੈ ਕੇ ਰੌਲਾ ਸੀਗਾ ਤੇ ਇਹਨਾਂ ਦਾ ਅ, ਇਹ ਡਿਸਪਿਊਟ ਕਾਫੀ ਸਮੇਂ ਤੋਂ ਚੱਲ ਰਿਹਾ ਸੀਗਾ। ਪਰ ਕੱਲ੍ਹ ਜਦੋਂ ਇਹ ਮੌਕੇ ਤੇ ਪਹੁੰਚੇ ਸੀਗੇ ਇਹ ਦੋਨੋਂ ਭਰਾ, ਕੁਲਦੀਪ ਸਿੰਘ ਜੋ ਕਿ ਇਸ ਕੇਸ ਦੇ ਵਿੱਚ ਅਕਿਊਜ਼ਡ ਹੈਗਾ, ਅ, ਉਹ ਉੱਥੇ ਮੌਕੇ ਤੇ ਅ, ਪਹੁੰਚਿਆ ਤੇ ਨਾਲ ਹੀ ਹਰਭਜਨ ਸਿੰਘ ਪਹੁੰਚਿਆ, ਨਾਲ ਉਹਨਾਂ ਦੇ ਕੁਝ ਰਿਸ਼ਤੇਦਾਰ ਸੀਗੇ ਜਿਹੜੇ ਉਹ ਵੀ ਮੌਕੇ ਤੇ ਪਹੁੰਚੇ। ਉਹਨਾਂ ਵੱਲੋਂ ਅ, ਇਹ ਇਹਨਾਂ ਨਾਲ ਭਰਾਵਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਜਿਹੜੀ ਹੈ ਉੱਥੇ ਮੌਕੇ ਤੇ ਗੱਲਬਾਤ ਇਸ ਤਰੀਕੇ ਨਾਲ ਖਰਾਬ ਹੋਈ ਕਿ ਜਿਹੜਾ ਇਹਦੇ ਕੋਲ ਇਹਦੀ ਵਾਈਫ ਦੇ ਨਾਂ ਤੇ ਅ, ਜਿਹੜਾ ਲਾਇਸੈਂਸੀ ਵੈਪਨ ਸੀਗਾ, ਇਹਨੇ ਉਹ ਲਾਇਸੈਂਸੀ ਵੈਪਨ ਇਹਦੀ ਵਾਈਫ ਨੇ, ਜਸਵੀਰ ਕੌਰ ਨੇ ਅ, ਕੁਲਦੀਪ ਸਿੰਘ ਨੂੰ ਫੜਾਇਆ ਤੇ ਕੁਲਦੀਪ ਸਿੰਘ ਨੇ ਇੱਕ ਘਾਤਕ ਹਮਲਾ ਉਹਦੇ ਤੇ ਕੀਤਾ। ਉਹਦੀ ਲੱਤ ਤੇ ਉਹਨੇ ਪਹਿਲਾਂ ਅ, ਇੱਕ ਫਾਇਰ ਕੀਤਾ ਅਤੇ ਇਹ ਜਸਵੀਰ ਅ, ਕੌਰ ਦੇ ਮੁਤਾਬਕ ਅ, ਉਸਦੇ ਪ੍ਰਾਈਵੇਟ ਪਾਰਟ ਤੇ ਵੀ ਜਿਹੜਾ ਇੱਕ ਫਾਇਰ ਕੀਤਾ ਗਿਆ। ਇਸ ਤੋਂ ਬਾਅਦ ਉਸ ਨੂੰ ਸਿਵਲ ਹਸਪੀਟਲ ਅਮਲੋਹ ਅ, ਲੈ ਕੇ ਅ, ਗਏ, ਜਿਸ ਤੋਂ ਬਾਅਦ ਉਹਦੀ ਉੱਥੇ ਡੈਥ ਹੋ ਗਈ। ਅ, ਮੈਂ ਇਹਦੇ 'ਚ ਖਾਸ ਤੌਰ ਤੇ ਦੱਸਣਾ ਚਾਹੂੰਗੀ ਕਿ ਸਾਡੀ ਜਿਹੜੀ ਪੁਲਿਸ ਦੀ ਟੀਮ ਹੈਗੀ ਹੈ, ਜਿਸ ਨੂੰ ਲੀਡ ਕਰ ਰਹੇ ਸੀ ਐਸਪੀ ਡੀ ਸਾਹਿਬ, ਡੀਐਸਪੀ ਡੀ ਸਾਹਿਬ ਅਤੇ ਡੀਐਸਪੀ ਅਮਲੋਹ ਸਾਹਿਬ ਸਮੇਤ ਅ, ਜਿਹੜੀ ਥਾਣਾ ਅਮਲੋਹ ਦੀ ਪੁਲਿਸ ਪਾਰਟੀ, ਉਹਨਾਂ ਨੇ ਇਹਦੇ 'ਚ ਬਹੁਤ ਸੂਝ-ਬੂਝ ਨਾਲ ਕੰਮ ਲਿੱਤਾ ਤੇ ਚਾਰ ਘੰਟਿਆਂ ਦੇ ਵਿੱਚ ਜਿਹੜਾ ਇਸ ਕੇਸ ਦਾ ਪ੍ਰਾਈਮ ਅਕਿਊਜ਼ਡ ਸੀਗਾ, ਉਹਨੂੰ ਅਰੈਸਟ ਕਰਕੇ ਅ, ਉਹਨੂੰ ਕਸਟਡੀ 'ਚ ਲਿੱਤਾ। ਕਸਟਡੀ 'ਚ ਲੈਣ ਤੋਂ ਬਾਅਦ ਜਿਹੜਾ ਕਿ ਅ, ਵਾਰਦਾਤ ਦੇ ਵਿੱਚ ਵੈਪਨ ਯੂਜ਼ ਹੋਇਆ ਸੀਗਾ, ਉਸ ਦੀ ਵੀ ਰਿਕਵਰੀ ਕੀਤੀ ਗਈ ਹੈ। ਮੈਂ ਦੱਸਣਾ ਚਾਹੂੰਗੀ ਕਿ ਇਹ ਜਿਹੜੀ ਜਸਵੀਰ ਕੌਰ ਹੈ, ਇਸ ਦੇ ਨਾਂ ਤੇ ਦੋ ਵੈਪਨ ਸੀਗੇ, ਇਹ ਦੋਵਾਂ ਵੈਪਨਸ ਨੂੰ ਰਿਕਵਰ ਕੀਤਾ ਗਿਆ ਹੈ ਅਤੇ ਜਿਹੜੇ ਖਾਲੀ ਰਾਊਂਡ ਜਿਹੜੇ ਕਿ ਵਾਰਦਾਤ ਦੇ ਵਿੱਚ ਯੂਜ਼ ਕੀਤੇ ਗਏ ਸੀ ਬੱਤੀ ਬੋਰ ਰਿਵਾਲਵਰ ਦੇ, ਉਹ ਉਸ ਨੂੰ ਵੀ ਰਿਕਵਰ ਕੀਤਾ ਗਿਆ ਹੈ ਤੇ ਨਾਲ ਜਿਹੜਾ ਦੂਜਾ ਵੈਪਨ, ਜਿਹੜੇ ਅ, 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 ਦੂਜੇ ਰਾਊਂਡ ਸੀਗੇ, ਉਹਨੂੰ ਵੀ ਰਿਕਵਰ ਕੀਤਾ ਗਿਆ ਹੈ। ਜਿਹੜੇ ਇਹ ਲਾਇਸੈਂਸੀ ਵੈਪਨ ਸੀਗੇ, ਇਹ ਲਾਇਸੈਂਸ ਸੀਗੇ ਅ, ਖੰਨੇ ਦੇ, ਡਿਸਟ੍ਰਿਕਟ ਲੁਧਿਆਣੇ 'ਚ, ਤੇ ਮਾਨਯੋਗ ਡੀ ਸਾਹਿਬ ਲੁਧਿਆਣਾ ਨੂੰ ਇਹਦੇ ਬਾਰੇ ਇਹਦੇ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ ਕਿ ਜਿਹੜਾ ਇਹਨਾਂ ਦਾ ਕੋਈ ਲਾਇਸੈਂਸ ਸੀਗਾ, ਉਸ ਨੂੰ ਕੈਂਸਲ ਕਰਾਉਣ ਦੀ ਜਿਹੜੀ ਪ੍ਰਕਿਰਿਆ ਹੈ, ਉਹ ਸ਼ੁਰੂ ਕੀਤੀ ਜਾ ਚੁੱਕੀ ਹੈ। ਤੇ ਜਿਹੜੀ ਵਾਰਦਾਤ ਕਰਨ ਤੋਂ ਬਾਅਦ ਜਿਸ ਗੱਡੀ 'ਚ ਭੱਜੇ ਸੀਗੇ, ਪੀਬੀ ਦਸ ਨੰਬਰ ਦੀ ਵਰਨਾ ਗੱਡੀ, ਉਸ ਨੂੰ ਵੀ ਰਿਕਵਰ ਕੀਤਾ।
ਆਏ ਸੀ ਮੌਕੇ ਤੋਂ?
ਜੀ, ਇਸ ਅ, ਜਦੋਂ ਇਹਨਾਂ ਨੇ ਗੋਲੀ ਚਲਾਈ, ਉਸ ਤੋਂ ਬਾਅਦ ਇਹਨਾਂ ਨੇ ਮੌਕੇ ਤੋਂ ਇਹ ਫਰਾਰ ਹੋਏ ਤੇ ਜਿਹੜੀ ਗੱਡੀ 'ਚ ਫਰਾਰ ਹੋਏ ਜੀ, ਅ, ਉਸ ਨੂੰ ਵੀ ਅ, ਪੁਲਿਸ ਨੇ ਰਿਕਵਰ ਕਰ ਲਿਆ।
ਚੋਣ ਜ਼ਾਬਤੇ ਦੇ ਵਿੱਚ ਵੈਪਨ ਜਿਹੜੇ ਅਸਲਾ ਵਗੈਰਾ ਜਮ੍ਹਾਂ ਨਹੀਂ ਕਰਵਾਈ ਸੀ ਉਹਨਾਂ ਨੇ ਬਾਈ ਮਾਰਚ ਲਾਸਟ ਡੇਟ ਸੀ।
ਮੈਂ ਤੁਹਾਨੂੰ ਦੱਸਿਆ ਜੀ ਕਿ ਇਹ ਰੈਵਨਿਊ ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਰਜਿਸਟਰਡ ਸੀਗਾ ਇਹਨਾਂ ਦਾ ਅਸਲਾ ਤੇ ਸਾਡੇ ਵੱਲੋਂ ਉਹਨਾਂ ਨੂੰ ਇਨਫੋਰਮੇਸ਼ਨ ਵੀ ਦਿੱਤੀ ਜਾ ਰਹੀ ਹੈ, ਇਸ ਤਰੀਕੇ ਨਾਲ ਸੀਗਾ ਤੇ ਜਿਹੜਾ ਇਹਦਾ ਅਸਲਾ ਕੈਂਸਲ ਕਰਨ ਬਾਰੇ ਵੀ ਸਾਡੇ ਵੱਲੋਂ ਰੈਕਮੈਂਡੇਸ਼ਨ ਹੈ ਜਿਹੜੀ ਡੀਸੀ ਸਾਹਿਬ ਨੂੰ, ਮਾਨਯੋਗ ਡੀਸੀ ਸਾਹਿਬ ਲੁਧਿਆਣਾ ਨੂੰ ਲਿਖੀ ਹੈ।
ਇੱਕ ਉਹਨਾਂ ਨੇ ਸ਼ਿਕਾਇਤ ਕੀਤੀ ਸੀ ਜੀ ਵੀ ਅਸੀਂ ਜਾ ਕੇ ਇੱਕ ਚੌਕੀ ਦੇ ਵਿੱਚ ਸ਼ਿਕਾਇਤ ਕੀਤੀ ਆ ਪਹਿਲਾਂ ਵੀ ਇਹ ਬੰਦੇ ਸਾਨੂੰ ਗੋਲੀ ਮਾਰਨ ਦੀ ਧਮਕੀ ਦੇ ਰਹੇ ਨੇ, ਵੀ ਕਾਰਵਾਈ ਨਹੀਂ ਹੋਈ ਉਹਦੇ ਤੇ।
ਨਹੀਂ, ਦੇਖੋ ਜੀ, ਜਿਹੜੀ ਧਮਕੀ ਦੀ ਕਾਰਵਾਈ ਸੀਗੀ ਉਹਦੇ ਬਾਰੇ ਪੁਲਿਸ ਨੂੰ ਇਸ ਤਰੀਕੇ ਦੀ ਜਾਣਕਾਰੀ ਸੀਗੀ ਕਿ ਉੱਥੇ ਪੁਲਿਸ ਮੌਕੇ ਤੇ ਪਹੁੰਚੀ ਸੀ, ਪਰ ਕਿਉਂਕਿ ਜਿਹੜਾ ਵੈਪਨ ਰਜਿਸਟਰਡ ਸੀਗਾ ਉਹ ਇਹਦੀ ਵਾਈਫ ਦੇ ਨਾਂ ਤੇ ਰਜਿਸਟਰਡ ਸੀਗਾ, ਤੇ ਇਸ ਕਰਕੇ ਜਿਹੜੀ ਵੈਪਨ ਦੀ ਡੈਪੋਜੀਸ਼ਨ ਦੀ ਕਾਰਵਾਈ ਸੀਗੀ ਉਹ ਸਾਡੇ ਜ਼ਿਲ੍ਹੇ ਦੀ ਨਹੀਂ ਸੀ।
ਮੈਮ, ਟੋਟਲ ਦੱਸ ਦਿਓ ਜੀ, ਕਿੰਨੇ ਇਹਨਾਂ ਕੋਲ ਕੀ ਕੀ ਬਰਾਮਦ ਹੋਇਆ?
ਜੀ, ਇਹਨਾਂ ਕੋਲੋਂ ਦੋ ਵੈਪਨ ਨੇ ਜੀ। ਵੈਪਨ ਇੱਕ ਬੱਤੀ ਬੋਰ ਦਾ ਤੇ ਇੱਕ ਬਾਰਾਂ ਬੋਰ ਦੀ ਜਿਹੜੀ ਡਬਲ ਬੈਰਲ ਗਨ ਹੁੰਦੀ ਹੈ, ਦੋਨੋਂ ਲਾਇਸੈਂਸੀ ਸੀਗੇ, ਤੇ ਨਾਲ ਜਿਹੜੇ ਖਾਲੀ ਖੋਲ ਚਾਰ ਅਤੇ ਜਿਹੜੇ ਦੂਜੇ ਰਾਊਂਡ ਨੇ ਛੇ, ਜਿਹੜੀ ਡਬਲ ਬੈਰਲ ਗਨ, ਉਹ ਦੋਨੋਂ ਰਿਕਵਰ ਕੀਤੇ ਨੇ। ਤੇ ਨਾਲ ਹੀ ਜਿਹੜੀ ਵੈ ਜਿਹੜਾ ਜਿਸ ਜਿਸ ਗੱਡੀ ਤੇ ਫਰਾਰ ਹੋਏ ਸੀਗੇ ਤੇ ਜਿਸ ਗੱਡੀ ਦੇ ਵਿੱਚ ਇਹਨਾਂ ਦੇ ਵੈਪਨ ਸੀਗੇ ਮੌਕੇ ਦੇ ਦੌਰਾਨ, ਉਹਨੂੰ ਵੀ ਰਿਕਵਰ ਕੀਤਾ।
ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
ਕੁਲਦੀਪ ਸਿੰਘ ਨਾਮ ਦੇ ਵਿਅਕਤੀ।
ਸੌਰੀ, ਮੈਂ ਪ੍ਰੈਸ ਦੇ ਵਿੱਚ ਮੈਂ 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 ਕਰ ਲੈਣਾ।
ਮੂੰਹ ਕਵਰ ਕਰਾ।
ਪਿੱਛੇ ਦੇ ਇਹਦੇ ਪਿੱਛੇ ਆਈ।
ਹੱਥ ਬੰਨੀ ਰੱਖੋ। ਚਲੋ, ਹੱਥ ਬਾਕੀ ਨੀਚੇ ਮਾਰ।
ਭਾਈ ਪਤਾ ਵੀ।
ਕੋਈ ਨਹੀਂ ਜੀ, ਇੱਕ ਮਿੰਟ ਲੱਗਣਾ।